ਮੇਰੇ ਬੱਚੇ ਮੇਰੇ ਕਹਿਣੇ ਤੋਂ ਬਾਹਰ ਹੋ ਚੁੱਕੇ ਨੇ। ਬਹੁਤ ਕੋਹਲੂ ਦੇ ਬੈਲ ਵਾਂਗੂ ਕਮਾਈਆਂ ਕਰੀਦੀਆਂ ਨੇ, ਪਰ ਘਰ ਦੇ ਵਿੱਚ ਬਰਕਤਾਂ ਨਹੀਂ ਰਹਿੰਦੀਆਂ। ਪਤਾ ਨਹੀਂ ਕਮਾਈ ਕਰਕੇ ਲੈ ਕੇ ਆਉਣੇ ਆ, ਇਦਾਂ ਲੱਗਦਾ ਜਿਵੇਂ ਕੋਈ ਸਾਡੇ ਘਰ ਦੇ ਵਿੱਚ ਨਾ ਭੂਤ ਪ੍ਰੇਤ ਹੀ ਹੁੰਦਾ ਵੀ ਜਿਵੇਂ ਉਹ ਉਡਾ ਕੇ ਲੈ ਜਾਂਦਾ ਵੀ ਕਮਾਈ ਜਾਂਦੀ ਕਿੱਧਰ ਨੂੰ ਹੈ, ਕੁਛ ਨਹੀਂ ਪਤਾ ਲੱਗਦਾ। ਕਈ ਘਰਾਂ ਦੇ ਵਿੱਚ ਇਹੀ ਕਲੇਸ਼ ਚੱਲਦੇ ਰਹਿੰਦੇ ਨੇ। ਕੀ ਹੈ ਇਸ ਦਾ ਕਾਰਨ? ਕਿਉਂਕਿ ਕਈ ਵਾਰ ਕਹਿੰਦੇ ਨੇ ਵੀ ਇੰਨਾ ਪੈਸਾ ਆਇਆ ਸੀ, ਕਿੱਥੇ ਗਿਆ, ਕਿਉਂ ਗਿਆ, ਕਿਵੇਂ ਹੋਇਆ, ਇਹੀ ਚੀਜ਼ਾਂ ਹਰ ਰੋਜ਼ ਚੱਲਦੀਆਂ ਰਹਿੰਦੀਆਂ ਨੇ। ਇਹਦਾ ਕਾਰਨ ਕੀ ਹੈ ਤੇ ਆਪਾਂ ਇਹਨੂੰ ਠੀਕ ਕਿਵੇਂ ਕਰ ਸਕਦੇ ਹਾਂ? ਆਓ ਅੱਜ ਤੁਹਾਡੇ ਨਾਲ ਇੱਕ ਛੋਟੀ ਜੀ ਵੀਡੀਓ ਆਪਾਂ ਲੈ ਕੇ ਹਾਜ਼ਰ ਹੋਏ ਹਾਂ। ਵੀਡੀਓ ਚੰਗੀ ਲੱਗੂਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਸਕਿਪ ਨਾ ਕਰਿਆ ਕਰੋ, ਕਿਉਂਕਿ ਤੁਸੀਂ ਨਾ ਬਹੁਤ ਕੱਟ-ਕੱਟ ਕੇ ਵੀਡੀਓ ਦੇਖਦੇ ਹੋ, ਫਿਰ ਮੈਨੂੰ ਨਾ ਕਮੈਂਟ ਕਰੀ ਜਾਂਦੇ ਹੋ, ਦੀਦੀ ਇਦਾਂ ਇਦਾਂ ਇਦਾਂ। ਤਾਂ ਪਲੀਜ਼ ਵੀਡੀਓ ਨੂੰ ਥੋੜਾ ਜਿਹਾ ਧਿਆਨ ਨਾਲ ਸੁਣ ਲਿਆ ਕਰੋ। ਮੈਂ ਕਿਹੜਾ ਕੁਝ ਦਿਖਾਉਣਾ ਹੁੰਦਾ ਹੈ ਨਾ, ਤਾਂ ਤੁਸੀਂ ਮੋਬਾਈਲ ਨੂੰ ਸਾਈਡ ਤੇ ਲਗਾ ਕੇ ਰੱਖ ਦਿਆ ਕਰੋ, ਜੋ ਵੀ ਮੈਂ ਬੋਲ ਰਹੀ ਹਾਂ ਤੁਹਾਨੂੰ ਸੁਣ ਜਾਇਆ ਕਰੇਗਾ। ਸਿਰਫ 5-10 ਮਿੰਟ ਦੀ ਗੱਲ ਹੁੰਦੀ ਹੈਗੀ, ਹਨਾ। ਤਾਂ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਤੇ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਹੈ। ਵਾਹਿਗੁਰੂ ਜੀ ਦੀ ਕਿਰਪਾ ਤੇ ਤੁਹਾਡੇ ਪਿਆਰ ਦੇ ਨਾਲ ਆਪਣਾ ਚੈਨਲ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰ ਰਿਹਾ ਹੈਗਾ। ਬਸ ਇਹੀ ਤਮੰਨਾ ਹੈਗੀ ਕਿ ਮੇਰੇ ਭੈਣ ਭਰਾ ਜੋ ਵੀ ਮੇਰੇ ਨਾਲ ਜੁੜਨ, ਉਹ ਵਾਹਿਗੁਰੂ ਜੀ ਦੇ ਲੜ ਲੱਗਣ ਤੇ ਵਾਹਿਗੁਰੂ ਜੀ ਉਹਨਾਂ ਦੀ ਹਰ ਇੱਕ ਤਮੰਨਾ ਪੂਰੀ ਕਰਨ। ਜੋ ਵੀ ਮੈਂ ਤਰੀਕਾ ਤੁਹਾਨੂੰ ਦੱਸਦੀ ਹੁੰਨੀ ਆ ਨਾ, ਉਹ ਤੁਹਾਡਾ ਭਲਾ ਹੀ ਹੁੰਦਾ ਉਹਦੇ ਵਿੱਚ, ਚਾਹੇ ਕਿਸੇ ਨੂੰ ਉਹ ਟੋਟਕਾ ਲੱਗੇ, ਚਾਹੇ ਕਿਸੇ ਨੂੰ ਉਹ ਵਹਿਮ ਲੱਗੇ, ਚਾਹੇ ਕੋਈ ਮੈਨੂੰ ਕੁਝ ਵੀ ਕਹੇ, ਪਰ ਮੇਰਾ ਮਕਸਦ ਉਹ ਪ੍ਰਮਾਤਮਾ ਜਾਣਦਾ ਹੈ ਕਿ ਮੇਰੇ ਭੈਣ ਭਰਾਵਾਂ ਨੂੰ ਪਖੰਡੀਆਂ ਤੋਂ, ਡੇਰਾਵਾਦ ਜਿੱਦਾਂ ਵੀ ਆਪਾਂ ਫਸ ਚੁੱਕੇ ਆ ਉਹਨਾਂ ਚੋਂ ਕੱਢ ਕੇ, ਕਿਉਂਕਿ ਕਰਨਾ ਤਾਂ ਤੁਹਾਡੇ ਕਰਮਾਂ ਕਰਕੇ ਹੀ ਸਭ ਕੁਝ ਤੁਹਾਨੂੰ ਮਿਲਣਾ, ਤੁਹਾਡੇ ਕਰਮਾਂ ਕਰਕੇ ਹੀ ਤੁਹਾਡੇ ਜੋ ਲਿਖਿਆ ਹੈ ਉਹੀ ਮਿਲਣਾ ਹੈ। ਤੁਸੀਂ ਜੋ ਉਦਮ ਕਰੋਗੇ ਫੇਰ ਹੀ ਤੁਹਾਡੇ ਕਰਮ ਕੱਟੇ ਜਾਣਗੇ। ਅਗਰ ਤੁਸੀਂ ਕਹੋਗੇ ਕੋਈ ਬਾਬਾ ਤੁਹਾਡੇ ਕਰਮ ਕੱਟ ਦੂਗਾ, ਨਹੀਂ ਕੱਟੇਗਾ। ਤੁਹਾਨੂੰ ਖੁਦ ਨੂੰ ਮਿਹਨਤ ਕਰਨੀ ਪਏਗੀ, ਤੁਹਾਨੂੰ ਖੁਦ ਨੂੰ ਹਿੰਮਤ ਕਰਨੀ ਪਏਗੀ, ਤੁਹਾਨੂੰ ਖੁਦ ਨੂੰ ਰੱਬ ਦਾ ਨਾਮ ਜਪਣਾ ਪਵੇਗਾ। ਕਿਉਂਕਿ ਜਦੋਂ ਜਿਹਨੂੰ ਦੁੱਖ ਹੈ, ਕਹਿੰਦੇ ਜਿਸ ਤਨ ਲੱਗੀਆਂ ਸੋਈ ਤਨ ਜਾਣੇ, ਦੂਜਾ ਕਿਆ ਜਾਣੈ ਪੀੜ ਪਰਾਈ। ਜਦੋਂ ਤੁਹਾਡੀ ਦੁਖੀ ਆਤਮਾ ਅਰਦਾਸ ਕਰੂਗੀ ਨਾ, ਤੁਹਾਡੀ ਦੁਖੀ ਆਤਮਾ ਉਸ ਚੀਜ਼ ਨੂੰ ਕਰੂਗੀ ਨਾ, ਤਾਂ ਉਹਦਾ ਫਲ ਫੇਰ ਤੁਹਾਨੂੰ ਮਿਲੂਗਾ। ਸਭ ਤੋਂ ਪਹਿਲਾਂ ਦੇਖੋ, ਤੁਸੀਂ ਅਕਸਰ ਦੇਖਿਆ, ਸਾਰੇ ਕਹਿੰਦੇ ਵੀ ਨੇ ਹਨਾ ਵੀ ਤੁਸੀਂ ਆਹ ਕੰਮ ਕਰੋ, ਜਾ ਕੇ ਜਾਨਵਰਾਂ ਨੂੰ ਤੁਸੀਂ ਹਨਾ ਭੁੱਖੇ ਭੋਜਨਾ, ਗਊਸ਼ਾਲਾ ਬਣਾ ਰੱਖੀਆਂ ਨੇਗੀਆਂ ਇਦਾਂ ਹਨਾ। ਦੇਖੋ, ਗਊਸ਼ਾਲਾ ਦਾ ਵੀ ਅੱਜ ਕੱਲ ਤੁਹਾਨੂੰ ਪਤਾ ਹੀ ਹੈਗਾ ਵੀ ਹਰ ਇੱਕ ਚੀਜ਼ ਦੇ ਵਿੱਚ ਨਾ, ਉੱਥੇ ਦੇਖਿਓ ਤੁਸੀਂ ਕਿਵੇਂ ਭੁੱਖੀਆਂ ਮਰਦੀਆਂ ਨੇ, ਜਿਹੜੀਆਂ ਕਿ ਦੁੱਧ ਦਿੰਦੀਆਂ ਨੇ, ਜਿਹੜੀਆਂ ਕਿ ਵਧੀਆ ਨੇ, ਉਹਨਾਂ ਨੂੰ ਹੀ ਭੋਜਨ ਪਾਇਆ ਜਾਂਦਾ, ਉਹਨਾਂ ਨੂੰ ਹੀ ਸਾਰਾ ਕੁਝ ਪਾਇਆ ਜਾਂਦਾ, ਨਹੀਂ ਤਾਂ ਕਹਿੰਦੇ ਕੰਮ ਹੈਗੀ। ਤਾਂ ਥੋੜਾ ਜਿਹਾ ਨਾ ਦਾਨ ਕਰਨ ਤੋਂ ਪਹਿਲਾਂ ਵੀ ਦਿਮਾਗ ਨਾਲ ਦਾਨ ਕਰਿਆ ਕਰੋ। ਇਹ ਤੇ ਮੈਂ ਤੁਹਾਨੂੰ ਨਾ ਵੀਡੀਓ ਪਾਉਣੀ, ਕਿਉਂਕਿ ਬਹੁਤ ਭੈਣ ਭਰਾ ਮੈਨੂੰ ਇਹ ਕਹਿ ਰਹੇ ਨੇ ਕਿ ਅਸੀਂ ਦਾਨ ਵੀ ਕਰਦੇ ਹਾਂ ਤੇ ਸਾਨੂੰ ਉਹਦਾ ਫਲ ਨਹੀਂ ਮਿਲਦਾ ਹੈਗਾ, ਵੀ ਪਤਾ ਨਹੀਂ ਕਿਉਂ ਵੀ ਸਾਡਾ ਕੰਮ ਨਾ ਘਾਟੇ ਵਿੱਚ ਹੀ ਜਾ ਰਿਹਾ। ਅੱਜ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਕੰਮ ਦੱਸਦੀ ਹਾਂ ਜਿਹੜਾ ਕਿ ਤੁਸੀਂ ਉਹ ਕਰਨਾ, ਕੋਈ ਉਹਦੇ 'ਚ ਤੁਹਾਡਾ ਪੈਸਾ ਲੱਗਣ ਵਾਲਾ ਨਹੀਂ, ਕੋਈ ਤੁਸੀਂ ਨੇ ਬਾਹਰ ਨਹੀਂ ਜਾਣਾ, ਤੁਸੀਂ ਰਿਜ਼ਲਟ ਦੇਖ ਕੇ ਇਸ ਚੀਜ਼ ਦਾ ਹੈਰਾਨ ਰਹਿ ਜਾਓਗੇ। ਤੁਸੀਂ ਅਕਸਰ ਸੁਣਿਆ ਕਿ ਕੀੜੀਆਂ ਨੂੰ ਭੋਜਨ ਪਾਉਣ ਦੇ ਨਾਲ ਲੋਕ ਨਾ ਦਿਨਾਂ ਦੇ ਵਿੱਚ ਉਹਨਾਂ ਦਾ ਕੰਮ ਤਰੱਕੀ ਦੇ ਵਿੱਚ ਆ ਰਿਹਾ।
ਤੁਸੀਂ ਜਿੰਨੇ ਵੀ ਦੇਖਿਓ ਮੰਤਰੀ ਨੇ, ਜਿੰਨੇ ਵੀ ਇਹ ਬੜੇ ਬੜੇ ਹੈ ਨਾ ਅਫਸਰ ਨੇਗੇ, ਤੁਸੀਂ ਦੇਖਿਓ ਇਹ ਨਾ ਜਾਨਵਰਾਂ ਨੂੰ ਇਦਾਂ ਕੀੜੇ ਪਾਉਣ ਤੇ ਤੁਸੀਂ ਨਾ ਸ਼ਹਿਰਾਂ ਦੇ ਵਿੱਚ ਵੀ ਅੱਗੇ ਤਾਂ ਭੌਣ ਨਾ ਮਿਲਦੇ ਨਹੀਂ ਹੁੰਦੇ ਸੀ। ਜਦੋਂ ਮੈਂ ਛੋਟੀ ਹੁੰਦੀ ਸੀ ਨਾ, ਮੈਂ ਉਦੋਂ ਦੇਖਿਆ ਵੀ ਸਾਰੇ ਪਿੰਡ ਦੇ ਵਿੱਚ ਨਾ ਕਿਤੇ ਨਾ ਕਿਤੇ ਇੱਕ ਅੱਧਾ ਭੌਣ ਹੁੰਦਾ ਸੀ, ਉਹ ਵੀ ਖੇਤ ਦੇ ਵਿੱਚ, ਘਰਾਂ ਦੇ ਵਿੱਚ ਬਿਲਕੁਲ ਨਹੀਂ ਹੁੰਦਾ ਸੀ ਇਹ ਕੁਝ ਵੀ, ਹੈ ਨਾ। ਉਦੋਂ ਵੀ ਮੈਂ ਇਹ ਦੇਖਿਆ ਵੀ ਜਦੋਂ ਹੁੰਦਾ ਸੀਗਾ ਵੀ ਕਿਉਂ ਇਹ ਪਾਉਂਦੇ ਸੀ, ਮੈਂ ਆਪਣੇ ਪਾਪਾ ਹੋਰਾਂ ਨੂੰ, ਦਾਦੀ ਮਾਂ ਹੋਰਾਂ ਨੂੰ, ਹਨਾ, ਸਾਰਿਆਂ ਨੂੰ, ਬਜ਼ੁਰਗ ਜੋ ਵੀ ਮੈਨੂੰ ਕੋਈ ਮਹਾਂਪੁਰਸ਼ ਕਿਤੇ ਵੀ ਮੈਨੂੰ ਕੋਈ ਮਿਲਦਾ ਨਾ, ਮੈਂ ਪੁੱਛਦੀ, ਮੈਨੂੰ ਬਹੁਤ ਆਦਤ ਸੀ ਛੋਟੇ ਹੁੰਦੇ ਵੀ ਇਦਾਂ ਦੀ ਚੀਜ਼ ਦੀ ਨਾ। ਤੇ ਫਿਰ ਮੈਨੂੰ ਨਾ ਬਹੁਤ ਥਾਵਾਂ ਇਹ ਚੀਜ਼ ਦਾ ਪਤਾ ਲੱਗਿਆ ਸੀ ਕਿ ਜਿਹੜੀਆਂ ਕੀੜੀਆਂ ਹੁੰਦੀਆਂ ਨੇ ਨਾ, ਇਹਨਾਂ ਦੀ ਜਿਹੜੀ ਆਵਾਜ਼ ਹੈ, ਸੁਣਨ ਸ਼ਕਤੀ ਹੈ, ਸੁੰਘਣ ਸ਼ਕਤੀ ਹੈ ਨਾ, ਇਹ ਕਹਿੰਦੇ ਪਤਾਲ ਤੱਕ ਜਾਂਦੀ ਹੈ। ਇਹ ਬੇਜ਼ੁਬਾਨ ਨੇ, ਕਿਉਂਕਿ ਵਿਚਾਰੇ ਇਹ ਕਮਾ ਕੇ ਤਾਂ ਨਹੀਂ ਖਾ ਸਕਦੇ ਹੈਗੇ, ਪਰ ਜਿਹੜਾ ਕਹਿੰਦੇ ਕਿਸੇ ਵੀ ਜੀਵ ਨੂੰ, ਕਿਸੇ ਵੀ ਜੰਤੂ ਨੂੰ, ਕਿਸੇ ਵੀ ਪੁਰਸ਼ ਜਿਹੜਾ ਕਿ ਕਮਾਈ ਨਹੀਂ ਕਰ ਸਕਦਾ, ਉਹਨੂੰ ਨਾ ਦਿਲੋਂ ਅੰਦਰੋਂ ਇਹ ਨਹੀਂ ਹੈ ਪਿਆਰ 'ਚ ਭਿੱਜ ਕੇ, ਹਨਾ, ਉਹਤੇ ਦਇਆ ਕਰਕੇ ਆਪਾਂ ਉਸ ਚੀਜ਼ ਨੂੰ ਕਰਾਂਗੇ ਨਾ, ਤਾਂ ਉਹਦਾ ਫਲ ਤੁਹਾਨੂੰ ਮਿਲੇਗਾ ਹੀ ਮਿਲੇਗਾ। ਕਹਿੰਦੇ ਇੱਕ ਵਾਰ ਕਹਿੰਦੇ ਮਹਾਂਪੁਰਸ਼ਾਂ ਦੇ ਨਾਲ ਵਿੱਚ ਹੀ ਤਾਂ ਗੁਰੂ ਸਾਹਿਬਾਂ ਜੀ ਦੇ ਨਾਲ ਵੀ ਕਹਿੰਦੇ ਆ, ਕਈ ਮਹਾਂਪੁਰਸ਼ਾਂ ਦੇ ਨਾਲ ਵੀ ਕਹਿੰਦੇ, ਦੇਖੋ ਮੈਨੂੰ ਇਸ ਸੱਚਾਈ ਦਾ ਨਹੀਂ ਪਤਾ, ਜੋ ਮੈਨੂੰ ਪਤਾ ਮੈਂ ਤੁਹਾਨੂੰ ਉਹੀ ਦੱਸ ਰਹੀ ਹਾਂ। ਕਹਿੰਦੇ ਇੱਕ ਵਾਰੀ ਕੀੜੀਆਂ ਦੇ ਜਿਹੜੇ ਰਾਜੇ ਸੀ, ਦੇਖੋ ਇਹ ਕੁਝ ਮਿੱਥਿਕ ਕਥਾਵਾਂ ਹੁੰਦੀਆਂ ਨੇ, ਕੁਝ ਇਤਿਹਾਸਿਕ ਕਥਾਵਾਂ ਹੁੰਦੀਆਂ ਨੇ, ਪਰ ਇਹ ਹੈਗੀਆਂ ਆਪਾਂ ਨੂੰ ਆਪਣੇ ਧਰਮ ਦੇ ਨਾਲ ਪਿਆਰ ਪਾਉਣ ਲਈ, ਆਪਣੇ ਧਰਮ ਦੇ ਨਾਲ ਜੁੜਨ ਲਈ ਤੇ ਆਪਣੇ ਜਿਹੜੇ ਕੀਤੇ ਹੋਏ ਕਰਮ ਨੇ ਉਹਨਾਂ ਨੂੰ ਕੱਟਣ ਦਾ ਇੱਕ ਤਰੀਕਾ ਦੱਸਿਆ ਹੋਇਆ ਹੈਗਾ, ਹਨਾ। ਤੁਸੀਂ ਦੇਖਿਆ ਹੀ ਹੈਗਾ ਵੀ ਅਕਸਰ ਨਾ ਵੀ ਫਲਾਣੇ ਨੂੰ ਇਦਾਂ ਸਰਾਪ ਮਿਲਿਆ ਸੀ ਇਦਾਂ, ਫਿਰ ਉਹਨੂੰ ਦੱਸਿਆ ਵੀ ਤੂੰ ਕਿਵੇਂ ਆਪਣੇ ਇਸ ਸਰਾਪ ਨੂੰ ਕੱਟ ਸਕਦਾ। ਵੀ ਗੁਰੂ ਸਾਹਿਬ ਜੀ ਦੇ ਸਮੇਂ ਵੀ ਦੇਖੋ, ਗੁਰੂ ਸਾਹਿਬ ਜੀ ਨੇ ਕਿਹਾ ਸੀਗਾ, ਕਈ ਇਦਾਂ ਦੇ ਹਨਾ ਸਰਾਪ ਮਿਲੇ ਹੋਏ ਸੀ, ਉਹ ਕਹਿੰਦੇ ਵੀ ਕਦੋਂ ਇਹ ਖਤਮ ਹੋਣਗੇ? ਫਿਰ ਗੁਰੂ ਸਾਹਿਬ ਜੀ ਨੇ ਦੱਸਿਆ ਸੀਗਾ ਵੀ ਮੈਂ ਇਸ ਜਾਮੇ ਦੇ ਵਿੱਚ ਆਵਾਂਗਾ, ਫਿਰ ਤੂੰ ਇਸ ਜੂਨੀ ਤੋਂ ਹਨਾ, ਜਿਵੇਂ ਕੌਡੇ ਰਾਖਸ਼ ਵਰਗੇ ਹੋਏ ਨੇ, ਵੀ ਫਿਰ ਤੂੰ ਇਸ ਜੂਨੀ ਦੇ ਵਿੱਚੋਂ ਜਾਵੇਂਗਾ। ਉਹੀ ਚੀਜ਼ਾਂ ਨੇ, ਦੇਖੋ ਮੰਨਣ ਵਾਲੇ ਮੰਨਦੇ ਆ, ਜਿਨ੍ਹਾਂ ਨੇ ਨਹੀਂ ਮੰਨਦਾ ਮੈਂ ਉਹਨਾਂ ਨੂੰ ਕੁਝ ਨਹੀਂ ਕਰ ਸਕਦੀ। ਤੁਹਾਨੂੰ ਨਹੀਂ ਚੰਗੀ ਲੱਗੂਗੀ ਵੀਡੀਓ ਤਾਂ ਪਲੀਜ਼ ਕਮੈਂਟ ਗੰਦਾ ਮਾੜਾ ਨਾ ਕਰਿਓ, ਤਾਂ ਸਕਿਪ ਕਰ ਸਕਦੇ ਹੋ, ਕਿਉਂਕਿ ਫਿਰ ਮੇਰੀ ਆਤਮਾ ਬਹੁਤ ਦੁਖੀ ਹੁੰਦੀ ਹੈਗੀ, ਚਾਹੇ ਮੈਂ ਕੁਝ ਵੀ ਹਾਂ, ਪਰ ਮੈਂ ਆਤਮਾ ਤੋਂ ਆਪਦੀ ਤੋਂ ਹਨਾ ਕਿਸੇ ਨੂੰ ਕੁਝ ਵੀ ਕਹਿਣਾ ਨਹੀਂ ਚਾਹੁੰਦੀ। ਤੇ ਕਹਿਣ ਤੋਂ ਮੇਰਾ ਭਾਵ ਹੈਗਾ ਹਨਾ, ਤੁਸੀਂ ਨੇ ਜਿਵੇਂ ਕੀੜੀਆਂ ਨੇਗੀਆਂ ਆਪਣੀਆਂ, ਇਹਨਾਂ ਨੂੰ ਨਾ ਕਿਤੇ ਵੀ ਭੌਣ ਦੇਖ ਲਿਓ, ਬਹੁਤ ਜ਼ਿਆਦਾ ਭੌਣ ਹੋ ਰਹੇ ਨੇ ਹੁਣ ਤਾਂ ਘਰਾਂ ਦੇ ਵਿੱਚ ਵੀ। ਇੰਨੇ ਭੈਣ ਭਰਾ ਦੁਖੀ ਹੋ ਰਹੇ ਨੇ ਕਿ ਵੀ ਇੰਨੇ ਕਿਉਂ ਨਿਕਲ ਰਹੇ ਨੇ, ਕਿਉਂਕਿ ਆਪਾਂ ਨੇ ਜਿਹੜੇ ਇਹ ਖਾਣਾ ਖਾਂਦੇ ਨੇ ਭੋਜਨ, ਜਿਵੇਂ ਕਿ ਜਵਾਰ, ਬਾਜਰਾ, ਮੱਕੀ, ਇਦਾਂ ਦੀਆਂ ਚੀਜ਼ਾਂ ਨਾ ਬਿਲਕੁਲ ਬੀਜਣੋਂ ਹਟ, ਜੀਰੀ ਨੂੰ ਕੀੜੇ ਨਹੀਂ ਖਾਂਦੇ ਹੈਗੇ, ਹਨਾ। ਉਹ ਵਿਚਾਰਿਆਂ ਦੇ ਮੂੰਹਾਂ ਦੇ ਵਿੱਚ ਲੱਗਦੀਆਂ ਨੇ, ਫਿਰ ਉਹਦੇ ਨਾਲ ਨਾ ਉਹਨਾਂ ਦਾ ਨਹੀਂ ਹੁੰਦਾ ਵੀ ਉਹ ਨਹੀਂ ਖਾਂਦੇ ਇਸ ਚੀਜ਼ ਨੂੰ। ਤਾਂ ਮਹਾਂਪੁਰਸ਼ਾਂ ਨੇ ਦੱਸਿਆ, ਕਈ ਵਾਰੀ ਬਹੁਤ ਮਹਾਂਪੁਰਸ਼ਾਂ ਕੋਲੇ ਤੁਸੀਂ ਪੁੱਛ ਲਿਓ, ਅਗਰ ਤੁਸੀਂ ਕਿਸੇ ਵੀ ਮਹਾਂਪੁਰਸ਼ ਕੋਲੇ ਜਾਂਦੇ ਹੋ ਵੀ ਸਾਨੂੰ ਨਾ ਜਿਹੜਾ ਇਹ ਕੀੜੀਆਂ ਨੂੰ ਅਸੀਂ ਸਤਨਾਜਾ ਪਾਉਣੇ ਆਗੇ, ਸੱਤ ਅਨਾਜ ਮਿਲਾ ਕੇ, ਜਾਂ ਤੁਸੀਂ ਨਾ ਕੱਲਾ ਆਟਾ ਤੇ ਚੀਨੀ ਰਲਾ ਕੇ ਵੀ ਪਾ ਸਕਦੇ ਹੋ। ਕੋਈ ਇਹ ਨਹੀਂ ਹੈਗਾ ਵੀ ਹਾਂ ਆਪਾਂ ਸਤਨਾਜਾ ਹੀ ਪਾਉਣਾ। ਇਹ ਸਿਰਫ ਇੱਕ ਇਹ ਹੁੰਦਾ ਸੀਗਾ ਵੀ ਉਹਨਾਂ ਨੂੰ ਉਹਨਾਂ ਦੀ ਪਸੰਦ ਦਾ ਭੋਜਨ ਮਿਲ ਜਾਂਦਾ। ਜਦੋਂ ਕਿਸੇ ਨੂੰ ਕਿਸੇ ਦੀ ਪਸੰਦ ਦਾ ਭੋਜਨ ਭੁੱਖੇ ਨੂੰ ਮਿਲੇ ਨਾ, ਫਿਰ ਉਹ ਬੜੀਆਂ ਅਸੀਸਾਂ ਦਿੰਦਾ ਵੀ ਉਹੀ ਅਸੀਸ ਬਸ ਤੁਹਾਨੂੰ ਤਾਰ ਦੇਗੀ। ਨਾਲੇ ਤਾਂ ਤੁਹਾਡੇ ਘਰ ਦਾ ਜਿਹੜਾ ਹੈ ਨਾ ਦਸਵੰਧ ਹੈ ਉਹ ਜਾਵੇਗਾ, ਤੁਹਾਡੇ ਜਿਹੜੇ ਮਾੜੇ ਕਰਮ ਨੇ ਉਹ ਕੱਟੇ ਜਾਣਗੇ ਤੇ ਉਹ ਚੰਗੇ ਕਰਮਾਂ ਦੇ ਵਿੱਚ ਬਦਲਦੇ ਜਾਣਗੇ ਤੇ ਹੌਲੀ ਹੌਲੀ ਤੁਹਾਡੀ ਕਿਸਮਤ ਖੁੱਲਦੀ ਜਾਵੇਗੀ। ਦੇਖੋ, ਵਾਹਿਗੁਰੂ ਜੀ ਨੇ ਅਗਰ ਆਪਾਂ ਨੂੰ ਆਪਣੇ ਕਰਮਾਂ ਦੇ ਪਾਪਾਂ ਦਾ ਫਲ ਭੋਗਣ ਲਈ ਇੱਥੇ ਤੋਰਿਆ ਨਾ, ਤਾਂ ਉਹਨਾਂ ਨੂੰ ਕੱਟ ਕੇ ਪੁੰਨਾਂ ਦੇ ਵਿੱਚ ਬਦਲ ਕੇ ਕਿਵੇਂ ਆਪਾਂ ਆਪਣੀ ਤਰੱਕੀ ਕਰ ਸਕਦੇ ਹਾਂ, ਕਿਵੇਂ ਆਪਾਂ ਬੁਲੰਦੀ ਤੇ ਜਾ ਸਕਦੇ ਹਾਂ, ਤੇ ਇਹਦਾ ਵੀ ਆਪਾਂ ਨੂੰ ਰਸਤਾ ਜ਼ਰੂਰ ਦਿਖਾਇਆ। ਇਹਦੀ ਮੈਂ ਖੁਦ ਤੁਹਾਡੇ ਸਾਹਮਣੇ ਆਪਣੇ ਆਪ ਨੂੰ ਇੱਕ ਉਦਾਹਰਨ ਸਮਝਦੀ ਹਾਂ। ਹੋਰ ਵੀ ਬਹੁਤ ਉਦਾਹਰਨਾਂ ਮਿਲ ਜਾਣਗੀਆਂ, ਪਰ ਤੁਸੀਂ ਕਹੋਗੇ ਵੀ ਉਹ ਸੁਣੀਆਂ ਸੁਣਾਈਆਂ ਨੇ। ਪਰ ਮੇਰੀ ਵੀਡੀਓ ਨੇ ਜਿਹੜੀਆਂ ਹਨਾ, ਉਹ ਮੇਰੇ ਜਾਣ ਪਛਾਣ ਵਾਲੇ ਵੀ ਬਹੁਤ ਦੇਖਦੇ ਆ ਨਾ, ਤੇ ਮੈਨੂੰ ਜਦੋਂ ਉਹ ਮਿਲਦੇ ਆ ਨਾ ਤਾਂ ਮਨ ਨੂੰ ਬੜਾ ਇਦਾਂ ਲੱਗਦਾ ਵੀ ਉਹ ਕਹਿੰਦੇ ਨੇ ਵੀ ਵਾਕਈ ਤੁਸੀਂ ਜੋ ਜੀਵਨ ਦੇ ਵਿੱਚ ਪਾਇਆ ਤੁਸੀਂ ਹਨਾ, ਉਹੀ ਉਹ ਕਰਿਆ, ਵੀ ਇਹਦੇ ਨਾਲ ਹੋਰ ਵੀ ਭੈਣ ਭਰਾਵਾਂ ਨੂੰ ਬਹੁਤ ਮੋਟੀਵੇਸ਼ਨ ਮਿਲਦਾ। ਤੇ ਕਈ ਭੈਣਾਂ ਇਦਾਂ ਦੀਆਂ ਨੇ ਜਿਨ੍ਹਾਂ ਦੇ ਘਰ ਦੇ ਵਿੱਚ ਬਹੁਤ ਕਲੇਸ਼ ਸੀਗਾ, ਉਹਨਾਂ ਨੂੰ ਦੇਖੋ ਇੱਕ ਦੁਨਿਆਵੀ ਤੌਰ ਤੇ ਜਿਵੇਂ ਇੱਕ ਮਾਂ ਸਮਝਾਉਂਦੀ ਹੈ ਨਾ, ਚਾਹੇ ਮੇਰੀ ਉਮਰ ਛੋਟੀ ਹੈ, ਪਰ ਜੋ ਮੈਂ ਸਿੱਖਿਆ ਨਾ ਛੋਟੀ ਉਮਰ ਦੇ ਵਿੱਚ, ਉਹੀ ਮੈਂ ਆਪਣੇ ਸਾਰੇ ਭੈਣ ਭਰਾਵਾਂ ਨੂੰ ਸਮਝਾਉਣੀ ਆ ਨਾ। ਮੇਰੀਆਂ ਭੈਣਾਂ ਦੇ ਬਹੁਤ ਦੇ ਘਰ ਉਸ ਚੀਜ਼ ਦੇ ਨਾਲ ਬਸੇ ਨੇ, ਤਾਂ ਮੈਨੂੰ ਇਹੀ ਖੁਸ਼ੀ ਹੈ ਕਿ ਮੇਰੀ ਬਸ ਮਿਹਨਤ ਰੰਗ ਲਿਆ ਰਹੀ ਹੈਗੀ, ਹਨਾ। ਤੇ ਕਰਨਾ ਕੀ ਹੈ ਤੁਸੀਂ ਨੇ, ਹਨਾ, ਜਿੱਥੇ ਵੀ ਤੁਹਾਨੂੰ ਕੀੜੀਆਂ ਦਾ ਭੌਣ ਮਿਲਦਾ ਨਾ, ਉਸ ਦੇ ਉੱਪਰ ਦੇਖੋ, ਇਹਦੇ ਵਿੱਚ ਆਪਣਾ ਜਾਣ ਵਾਲਾ ਕੁਛ ਨਹੀਂ, ਇੱਕ ਥੋੜਾ ਜਿਹਾ ਤੁਸੀਂ ਨਾ ਪਾਈਆ ਪਾਈਆ ਵੀ ਤੁਸੀਂ ਜਿਵੇਂ 200-200 ਗ੍ਰਾਮ ਸਾਰਾ, ਜਿਵੇਂ ਤੁਸੀਂ ਬਾਜਰਾ, ਮੱਕੀ, ਇਹਦੇ ਵਿੱਚ ਇਹ ਨਹੀਂ ਹੈਗਾ ਵੀ ਹਨਾ ਵੀ ਭੈਣੇ ਅਸੀਂ ਕੀ ਕਰੀਏ, ਤੁਸੀਂ ਕੁਝ ਵੀ ਜਿਵੇਂ ਪੀਲੀ ਸਰੋਂ ਹੈ, ਬੜੀ ਚਾਅ ਨਾਲ ਖਾਂਦੀਆਂ ਨੇ ਹਨਾ, ਤੇ ਆਪਣਾ ਕਿਆ ਜਵਾਰ ਹੋ ਗਈ, ਕਣਕ ਹੋ ਗਈ, ਤੇ ਮੂੰਗੀ ਮਸਰੀ ਹੋ ਗਈ, ਸਾਬਤ ਮੂੰਗੀ ਹੋ ਗਈ, ਮੋਠ ਹੋ ਗਏ, ਇਦਾਂ ਦੀਆਂ ਨਾ ਚੀਜ਼ਾਂ ਤੁਸੀਂ ਨਾ ਇਕੱਠੀਆਂ ਕਰ ਲੈਣੀਆਂ ਨੇ। ਉਹਦੇ ਵਿੱਚ ਤੁਸੀਂ ਸ਼ੱਕਰ ਪਾ ਲਓ ਜਾਂ ਫਿਰ ਤੁਸੀਂ ਚੀਨੀ ਪਾ ਲਓ ਜਾਂ ਤੁਸੀਂ ਆਟਾ ਪਾ ਲਓ ਥੋੜਾ ਜਿਹਾ, ਇਹ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਨਾ ਇੱਕ ਛੋਟਾ ਜਿਹਾ ਕੁੱਜਾ ਭਰ ਲਓ। ਗਰਮੀ ਹੈ ਦੇਖੋ, ਗਰਮੀ ਦੇ ਵਿੱਚ ਨਾ ਭੋਜਨ ਦੀ ਬਹੁਤ ਘਾਟ ਹੁੰਦੀ ਹੈ। ਇਸੇ ਤਰੀਕੇ ਨਾਲ ਤੁਸੀਂ ਚਿੜੀਆਂ ਨੂੰ ਪਾ ਦਿਓ ਹਨਾ ਕਿ ਉੱਪਰ। ਇਹ ਵੀ ਇੱਕ ਵਾਰੀ ਮਹਾਂਪੁਰਸ਼ਾਂ ਨੇ ਦੱਸਿਆ ਸੀ, ਖੁਦ ਉਹ ਇੱਕ ਬ੍ਰਹਮ ਗਿਆਨੀ ਮਹਾਂਪੁਰਸ਼ ਹੋਏ ਨੇ ਜਿਨ੍ਹਾਂ ਦੇ ਮੈਂ ਦਰਸ਼ਨ ਕੀਤੇ ਨੇਗੇ, ਤੇ ਉਹਨਾਂ ਨੇ ਦੱਸਿਆ ਸੀ, ਕਹਿੰਦਾ ਵੀ ਜਿਹੜੇ ਦਾ ਬਾਹਰ ਦਾ ਵੀਜ਼ਾ ਨਾ ਲੱਗਦਾ, ਮੈਂ ਪਹਿਲਾਂ ਵੀ ਬਹੁਤ ਵਾਰੀ ਇਹ ਵੀਡੀਓ ਦੱਸੀ ਹੈਗੀ, ਉਹਨਾਂ ਨੇ ਮੇਰੇ ਹਸਬੈਂਡ ਜੀ ਨੂੰ ਦੱਸੀ ਸੀ ਇਹ ਗੱਲ, ਪਰ ਮੇਰੇ ਹਸਬੈਂਡ ਜੀ ਨੇ ਹੁਣ ਨਹੀਂ ਜਾਣਾ ਸੀ। ਬਾਹਰ ਦਾ ਕਿਸੇ ਦਾ ਵੀਜ਼ਾ ਨਾ ਬਣਦਾ ਹੋਵੇ ਹਨਾ, ਇੱਕ ਸਿਰਫ ਪੰਛੀਆਂ ਨੂੰ, ਭੁੱਖਿਆਂ ਨੂੰ ਹਨਾ ਭੋਜਨ ਛਕਾਉਣਾ ਤੇ ਆਪਣੇ ਮਾੜੇ ਕਰਮਾਂ ਦਾ ਕੱਟਿਆ ਜਾਣਾ, ਇੱਕੋ ਚੀਜ਼ ਹੈ ਇੱਕ ਲਾਈਨ ਦੇ ਵਿੱਚ ਹਨਾ। ਤਾਂ ਉਹਨਾਂ ਨੇ ਦੱਸਿਆ ਸੀਗਾ ਵੀ ਮੰਗਲਵਾਰ ਵਾਲੇ ਦਿਨ, ਕਿਉਂਕਿ ਦੇਖੋ ਉਹ ਸਾਧੂ ਸੀਗੇ, ਉਹ ਬੈਰਾਗੀ ਸਾਧੂ ਸੀਗੇ, ਕਿਉਂਕਿ ਉਹ ਫਿਰ ਇਹਨਾਂ ਚੀਜ਼ਾਂ ਨੂੰ ਮੰਨਦੇ ਆ ਨਾ। ਉਹਨਾਂ ਨੇ ਦੱਸਿਆ ਸੀਗਾ ਕਿ ਮੰਗਲਵਾਰ ਵਾਲੇ ਦਿਨ ਪਿਆਜ਼ ਤੇ ਆਲੂ ਦੇ ਪਕੌੜੇ ਬਣਾ ਕੇ, ਬੇਸਣ ਦੇ ਵਿੱਚ ਪਕੌੜੇ ਬਣਾ ਕੇ ਨਾ ਤੁਸੀਂ ਨਾ 7 ਮੰਗਲਵਾਰ ਨਾ ਆਪਣੇ ਕੋਠੇ ਦੇ ਉੱਪਰ ਪਾਇਓ ਤੇ ਨਾਲ ਜਲ ਰੱਖ ਦਿਓ। ਤੇ ਜਿਹਦਾ ਵੀ ਬਾਹਰ ਦਾ ਵਿਦੇਸ਼ ਜਾਣਾ ਚਾਹੁੰਦੇ ਹੋ, ਤੁਹਾਡਾ ਵੀਜ਼ਾ ਨਹੀਂ ਲੱਗ ਰਿਹਾ, ਤੁਹਾਡੇ ਏਜੰਟਾਂ 'ਚ ਪੈਸੇ ਫਸੇ ਪਏ ਨੇ, ਕੁਝ ਵੀ ਹੈ ਨਾ, ਤਾਂ ਤੁਸੀਂ ਇਹ ਚੀਜ਼ ਨੂੰ ਕਰਕੇ ਦੇਖੋ। ਦੇਖੋ, ਮਹਾਂਪੁਰਸ਼ਾਂ ਦੀ ਗੱਲ ਉਹੀ ਨਹੀਂ ਹੁੰਦੀ, ਇਹ ਤਾਂ ਤੁਸੀਂ ਸੁਖਮਨੀ ਸਾਹਿਬ ਦੇ ਵਿੱਚ ਵੀ ਪੜ੍ਹਿਆ, ਕਹਿੰਦੇ ਬ੍ਰਹਮ ਗਿਆਨੀ ਦਾ ਬੋਲਿਆ ਕਦੇ ਵੀ ਵਿਰਥਾ ਨਹੀਂ ਜਾ ਸਕਦਾ।
ਤਾਂ ਇਹ ਤੁਸੀਂ ਚੀਜ਼ ਨੂੰ ਜ਼ਰੂਰ ਕਰਕੇ ਦੇਖਿਓ ਨਾ। ਤੇ ਜਿਹੜੀ ਆਪਣੀ ਇਹ ਕੀੜੀਆਂ ਦੇ ਪਾਉਣ ਵਾਲੀ ਗੱਲ, ਇਹ ਤੁਸੀਂ ਨੇ ਕਰਨਾ ਕਿਵੇਂ ਹੈ? ਦੇਖੋ, ਫਿਰ ਕਈ ਭੈਣ ਭਰਾ ਮੈਨੂੰ ਕਹਿੰਦੇ, ਕਿਉਂਕਿ ਮੇਰਾ ਮਕਸਦ ਹੈ, ਕਿਉਂਕਿ ਮੈਂ ਖੁਦ ਅਰਦਾਸ ਕਰੀ ਤੋਂ ਬਿਨਾਂ, ਗੁਰਬਾਣੀ ਤੋਂ ਬਿਨਾਂ ਮੈਂ ਕਦੇ ਕੋਈ ਵੀ, ਠੀਕ ਹੈ ਵੀ ਇਹ ਕੰਮ ਆਪਾਂ ਕਰਦੇ ਹਾਂ ਤਾਂ ਇਹਦੇ ਨਾਲ ਆਪਾਂ ਨੂੰ ਦੁੱਗਣਾ ਫਲ ਮਿਲੇਗਾ। ਤੁਸੀਂ ਨੇ ਕਰਨਾ ਕੀ ਹੈ, ਸਵੇਰੇ ਜਦੋਂ ਆਪਾਂ ਉੱਠਦੇ ਆ ਨਾ, ਉੱਠ ਕੇ ਸਵੇਰੇ ਇੱਕ, ਸ਼ਾਮ ਨੂੰ, ਦੋ ਟਾਈਮ ਪਾਉਣਾ ਤੁਸੀਂ ਨੇ, ਹਨਾ। ਸਵੇਰੇ ਉੱਠ ਕੇ ਤੁਸੀਂ ਨੇ ਪਹਿਲਾਂ ਅਰਦਾਸ ਕਰਨੀ ਹੈ, ਜੋ ਵੀ ਤੁਹਾਡੇ ਮਨ ਦੀ ਇੱਛਾ, ਜੋ ਵੀ ਤੁਹਾਡਾ ਕੰਮ ਅੜਿਆ ਪਿਆ, ਜੋ ਵੀ ਜਿਵੇਂ ਤੁਹਾਡੇ ਸਿਰ ਕਰਜ਼ ਹੈ, ਕੁਝ ਵੀ ਹੈ ਨਾ ਤੁਹਾਡੇ ਮਨ ਦੇ ਵਿੱਚ ਹੈ, ਤਾਂ ਤੁਸੀਂ ਅਰਦਾਸ ਕਰਨੀ ਹੈ ਕਿ ਵਾਹਿਗੁਰੂ ਜੀ, ਜਿਵੇਂ ਮੈਨੂੰ ਤੁਸੀਂ ਨੇ ਇਹਨਾਂ ਪੰਛੀਆਂ ਪਸ਼ੂਆਂ ਤੇ ਦਇਆ ਕਰਨ ਲਈ ਪ੍ਰੇਰਿਤ ਕੀਤਾ, ਕਿਰਪਾ ਕਰੋ ਤੁਸੀਂ ਵੀ ਮੇਰੇ ਤੇ ਦਇਆ ਕਰੋ। ਮੇਰੇ ਘਰ ਦੇ ਵਿੱਚ ਗਰੀਬੀ ਹੈ, ਮੇਰੇ ਘਰ ਦੇ ਵਿੱਚ ਇਸ ਚੀਜ਼ ਦੀ ਕਮੀ ਹੈ, ਪਿਤਾ ਜੀ ਤੁਸੀਂ ਸਭ ਜਾਣੀ ਜਾਣੋ, ਕਿਰਪਾ ਕਰੋ। ਕਹਿੰਦੇ ਬਿਨ ਬੋਲਿਆਂ ਵੀ ਸਭ ਕੁਝ ਦੇਣ ਵਾਲੇ ਹੋ, ਪਰ ਮੈਂ ਤਾਂ ਤੁਹਾਡੇ ਤੋਂ ਝੋਲੀ ਅੱਡ ਕੇ ਮੰਗ ਰਿਹਾ। ਇਸ ਨਿਮਾਣੇ ਬੱਚੇ ਦੀ ਬੱਚੀ ਦੀ ਕਿਰਪਾ ਕਰਕੇ ਅਰਦਾਸ ਕਬੂਲ ਕਰਨੀ। ਤੇ ਫਿਰ ਤੁਸੀਂ ਜਾਂਦੇ ਜਾਂਦੇ ਜਦੋਂ ਜਾਣਾ ਹੈ ਨਾ ਉੱਥੇ ਤੱਕ ਪਾਉਣ ਤੇ ਤੁਸੀਂ ਇਹ ਪਾਉਣ, ਤਾਂ ਤੁਸੀਂ ਨੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਜਾਂ ਮੂਲ ਮੰਤਰ ਤੁਸੀਂ ਨੇ ਕਰਦੇ ਜਾਣਾ। ਆਉਂਦੇ ਹੋਏ ਵੀ ਇਸੇ ਤਰੀਕੇ ਨਾਲ ਕਰਨਾ। ਦੇਖੋ, ਮੈਂ ਅਕਸਰ ਕਹਿੰਦੀ ਹੁੰਦੀ, ਤੁਸੀਂ ਗੁਰੂ ਘਰ ਜਾਂਦੇ ਹੋ ਤਾਂ ਕਿਸੇ ਨਾਲ ਚੁਗਲੀਆਂ ਗੱਲਾਂ ਨਾ ਕਰਿਆ ਕਰੋ। ਜਾਂਦੇ ਹੋਏ ਵੀ ਵਾਹਿਗੁਰੂ ਦਾ ਸਿਮਰਨ ਕਰਿਆ ਕਰੋ, ਆਉਂਦੇ ਹੋਏ ਵੀ ਸਿਮਰਨ ਕਰਿਆ ਕਰੋ। ਇਸ ਦੇ ਨਾਲ ਤੁਹਾਡਾ ਕਦਮ ਕਦਮ ਸਫਲਾ ਹੋਵੇਗਾ। ਤਾਂ ਕਰਨਾ ਕੀ ਹੈ, ਤੁਸੀਂ ਨੇ ਇਸ ਤਰੀਕੇ ਨਾਲ ਸਾਰਾ ਉਹ ਜਿਹੜਾ ਲਿਜਾਣਾ ਉਹ ਕੌਲੀ 'ਚ ਪਾ ਕੇ ਥੋੜਾ ਜਿਹਾ ਲੈ ਜਾਓ ਤੇ ਅਰਦਾਸ ਕਰਕੇ ਤੁਸੀਂ ਨੇ ਜਾਂਦੇ ਹੋਏ ਫਿਰ ਉਹਨੂੰ ਉੱਥੇ ਪਾ ਕੇ ਆਉਣਾ। ਤੇ ਉੱਥੇ ਵੀ ਅਰਦਾਸ ਕਰਨੀ ਹੈ ਕਿ ਹੇ ਜੀਵ ਜੰਤੂ, ਤੁਹਾਡੇ ਸਾਰਿਆਂ ਦੇ ਵਿੱਚ ਰੱਬ ਵਸਦਾ, ਕਿਉਂਕਿ ਤੁਸੀਂ ਭਗਤ ਕਬੀਰ ਜੀ ਦੀਆਂ ਬਹੁਤ ਸਾਖੀਆਂ ਪੜ੍ਹ ਕੇ ਦੇਖਿਓ ਤੁਸੀਂ ਉਹਨਾਂ ਦੀ ਜੀਵਨੀ। ਕਹਿੰਦੇ ਇੱਕ ਵਾਰੀ ਨਾ ਇੱਕ ਕੁੱਤਾ ਉਹਨਾਂ ਦੇ ਸਾਬੇ ਨੂੰ ਚੱਕ ਕੇ ਲੈ ਗਿਆ, ਰੋਟੀਆਂ ਵਾਲੇ ਨੂੰ, ਤਾਂ ਭਗਤ ਜੀ ਨਾ ਪਿੱਛੇ ਘਿਓ ਦਾ ਡੱਬਾ ਚੱਕ ਕੇ ਭੱਜੇ ਜਾਣ। ਤੇ ਕਿਸੇ ਨੇ ਪੁੱਛਿਆ ਨਾ ਵੀ ਤੂੰ ਕਿਉਂ ਹਾਕਾਂ ਮਾਰਦਾ? ਉਹਨੂੰ ਕਰੀ ਜਾਣ ਵੀ ਮੇਰਾ ਰੱਬ ਕਹਿੰਦੇ ਮੇਰੇ ਨਾਲ ਰੁੱਸ ਕੇ ਚਲਿਆ ਗਿਆ। ਕਹਿੰਦੇ ਵੀ ਕੀ ਗੱਲ? ਕਹਿੰਦੇ ਦੇਖੋ, ਕਹਿੰਦੇ ਮੈਂ ਤਾਂ ਘਿਓ ਲਿਜਾ ਰਿਹਾ, ਵੀ ਚੋਪੜ ਕੇ ਖਾ ਲਓ ਤੁਸੀਂ, ਵੀ ਐਦਾਂ ਕਿਉਂ ਖਾ ਰਹੇ ਹੋ? ਕਿਉਂਕਿ ਜਦੋਂ ਆਪਾਂ ਹਰੇਕ ਦੇ ਵਿੱਚ ਰੱਬ ਦੇਖਣ ਲੱਗ ਜਾਂਦੇ ਆ ਨਾ, ਕਿਉਂਕਿ ਵਸਦਾ ਤਾਂ ਸਾਰਿਆਂ ਦੇ ਵਿੱਚ ਰੱਬ ਹੈ, ਤਾਂ ਸਮਝ ਲਓ ਵੀ ਤੁਹਾਡੇ ਮਾੜੇ ਕਰਮ ਉਸ ਦਿਨ ਤੋਂ ਕੱਟੇ ਜਾਣ ਲੱਗੇ ਨੇ। ਉਹ ਵੀ ਇੱਕ ਰੱਬ ਹੈ, ਜਦੋਂ ਤੁਸੀਂ ਅਰਦਾਸ ਕਰੋਗੇ ਨਾ ਤਾਂ ਤੁਹਾਡੀ ਅਰਦਾਸ ਜ਼ਰੂਰ। ਇਸ ਤਰੀਕੇ ਦੀਆਂ ਤੁਹਾਨੂੰ ਨਾ ਬਹੁਤ ਡਿਸਕਵਰੀ ਤੇ ਦੇਖਿਓ, ਬਹੁਤ ਇਦਾਂ ਦੀਆਂ ਨਾ ਤੁਹਾਨੂੰ ਚੀਜ਼ਾਂ ਮਿਲ ਜਾਣਗੀਆਂ ਜਿਹੜੀਆਂ ਕਿ ਕਦੇ ਕਿਸੇ ਪੰਛੀ ਤੇ ਕਿਸੇ ਪਸ਼ੂ ਤੇ ਨਾ ਦਇਆ ਕੀਤੀ ਹੈ ਤਾਂ ਉਸ ਚੀਜ਼ ਦਾ ਉਹ ਤੁਹਾਨੂੰ ਫਲ ਜ਼ਰੂਰ ਮਿਲਦਾ। ਇੱਕ ਵਾਰ ਨਾ ਇੱਕ ਤੁਸੀਂ ਕਹਾਣੀ ਵੀ ਪੜ੍ਹੀ ਹੋਣੀ ਆਪਣੀ ਚੌਥੀ, ਪੰਜਵੀਂ, ਛੇਵੀਂ ਦੀ ਕਿਤਾਬ ਦੇ ਵਿੱਚ ਇਹ ਕਹਾਣੀ ਆ। ਕਹਿੰਦੇ ਇੱਕ ਕਬੂਤਰ ਮਤਲਬ ਕਿ ਉੱਪਰ ਬੈਠਦਾ ਹੁੰਦਾ ਸੀਗਾ ਹਨਾ ਉਹਤੇ ਦਰਖਤ ਤੇ, ਤੇ ਨੀਚੇ ਨਦੀ ਚੱਲਦੀ ਸੀ। ਉਹਦੇ ਨਦੀ ਦੇ ਵਿੱਚ ਨਾ ਇੱਕ ਦਿਨ ਇੱਕ ਮਖਿਆਲ ਦੀ ਮੱਖੀ ਸੀਗੀ, ਉਹ ਡਿੱਗ ਪਈ। ਤਾਂ ਕਬੂਤਰ ਨੂੰ ਦਇਆ ਆਈ ਤਾਂ ਉਹਨੇ ਇੱਕ ਪੱਤਾ ਤੋੜਿਆ ਨਾ ਤਾਂ ਨਦੀ ਦੇ ਵਿੱਚ ਸਿੱਟਤਾ ਤੇ ਉਹ ਮੱਖੀ ਉਹਦੇ ਉੱਪਰ ਚੜ੍ਹ ਕੇ ਤੇ ਉਹ ਉੜ ਗਈ।
ਥੋੜ੍ਹੇ ਕੁ ਦਿਨਾਂ ਪਿੱਛੋਂ ਇੱਕ ਸ਼ਿਕਾਰੀ ਆਇਆ। ਸ਼ਿਕਾਰੀ ਨੇ ਦੇਖਿਆ ਉਹ ਕਬੂਤਰ ਬੈਠਾ ਹੈ ਤੇ ਉਹ ਕਬੂਤਰ ਵੱਲ ਨਾ ਉਹਨੇ ਆਪਣੀ ਬੰਦੂਕ ਸੀ ਜਿਹੜੀ, ਉਹ ਨਿਸ਼ਾਨਾ ਸੀ ਲਗਾਉਣ ਲੱਗਿਆ, ਤਾਂ ਉਹ ਜਿਹੜੀ ਮੱਖੀ ਹੈ ਨਾ, ਉਹ ਆ ਕੇ ਉਹਦੇ ਸ਼ਿਕਾਰੀ ਦੇ ਹੱਥ ਤੇ ਲੜੀ, ਕਿਉਂਕਿ ਉਹਨੂੰ ਮੱਖੀ ਨੂੰ ਪਤਾ ਸੀਗਾ ਕਿ ਇਹਨੇ ਮੇਰੇ ਤੇ ਦਇਆ ਕੀਤੀ ਸੀ, ਮੇਰੀ ਜਾਨ ਬਚਾਈ ਸੀ। ਇਸੇ ਤਰੀਕੇ ਦੇ ਨਾਲ ਦੇਖੋ, ਅਗਰ ਤੁਸੀਂ ਮਨ ਦੇ ਵਿੱਚ ਸ਼ੰਕਿਆ ਕਰੋਗੇ, ਵਹਿਮ ਕਰੋਗੇ, ਕੁਝ ਵੀ ਕਰੋਗੇ, ਕਹੋਗੇ ਭੈਣ ਊਈਂ ਬੋਲੀ ਜਾਂਦੀ ਟੋਟਕਾ, ਦੇਖੋ ਮੈਂ ਕੁਝ ਨਹੀਂ ਕਰ ਸਕਦੀ। ਜੋ ਵਾਹਿਗੁਰੂ ਜੀ ਮੈਨੂੰ ਬੁਲਾਈ ਜਾਂਦੇ ਨੇ, ਮੈਂ ਉਹੀ ਤੁਹਾਨੂੰ ਦੱਸੀ ਜਾਂਦੀ ਹਾਂ। ਦੇਖੋ, ਇਹਦੇ ਵਿੱਚ ਮੇਰਾ ਕੋਈ ਮਕਸਦ ਨਹੀਂ ਇਦਾਂ ਦਾ। ਤਾਂ ਇਹ ਕੰਮ ਤੁਸੀਂ ਨਾ ਜ਼ਰੂਰ ਕਰਨਾ। ਕੋਈ ਦਿਨ ਤਿੱਥ ਦਾ ਕੋਈ ਇਹ ਨਹੀਂ ਹੈਗਾ, ਕੋਈ ਭੈਣ ਭਰਾ ਕਹਿਣਗੇ ਵੀ ਹਨਾ ਦੀਦੀ ਅਸੀਂ ਇਸ ਦਿਨ ਤੋਂ ਕਰੀਏ। ਜਦੋਂ ਵੀ ਤੁਹਾਨੂੰ ਟਾਈਮ ਮਿਲਦਾ ਤਾਂ ਦੋਹੇ ਟਾਈਮ ਇਹ ਤੁਸੀਂ ਕਰੋ। ਪੰਛੀਆਂ ਵਾਸਤੇ ਹੈ ਨਾ ਕੋਠਿਆਂ ਦੇ ਉੱਪਰ ਦਾਣੇ ਤੇ ਤੁਸੀਂ ਜਲ ਜ਼ਰੂਰ ਰੱਖੋ। ਇਹਦੇ ਨਾਲ ਦੇਖਿਓ ਤੁਹਾਡੇ ਘਰ ਦੀਆਂ ਕਿੰਨੀਆਂ ਬਰਕਤਾਂ ਤੁਹਾਨੂੰ ਵਧਣਗੀਆਂ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਤੁਹਾਡੇ ਘਰ ਦੇ ਵਿੱਚ ਹਨਾ ਵੀ ਕਦੋਂ ਇਹ ਸਭ ਕੁਝ ਹੋਣ ਲੱਗ ਗਿਆ। ਜਿਹੜਾ ਪਸ਼ੂ ਪੰਛੀਆਂ ਨੂੰ, ਜਾਨਵਰਾਂ ਨੂੰ, ਜਿਵੇਂ ਕੀੜੀਆਂ ਨੂੰ ਭੋਜਨ ਪਾਉਂਦੇ ਨਾ, ਉਹਨਾਂ ਦੇ ਘਰ ਕਦੇ ਵੀ ਅਨਾਜ ਦੀ ਕਮੀ ਨਹੀਂ ਰਹਿੰਦੀ। ਇਹ ਮਤਲਬ ਕਿ ਆਪਣੇ ਹਿੰਦੂ ਧਰਮ ਦੇ ਸ਼ਾਸਤਰਾਂ ਦੇ ਵਿੱਚ ਨਾ ਬਹੁਤ ਲਿਖਿਆ ਹੋਇਆ ਕਿ ਜਿਹੜੀਆਂ ਕੀੜੀਆਂ ਨੇ ਨਾ, ਜਿਵੇਂ ਕਾਲੀਆਂ ਕੀੜੀਆਂ, ਇਹ ਬਹੁਤ ਨਾ ਇਦਾਂ ਦੀ ਵਿੱਦਿਆ ਹੈਗੀ। ਇਹ ਮੈਂ ਤੁਹਾਨੂੰ ਕਿਤੇ ਫੇਰ ਦੱਸੂ, ਕਿਉਂਕਿ ਵੀਡੀਓ ਫਿਰ ਜ਼ਿਆਦਾ ਲੰਬੀ ਹੋ ਜੂਗੀ। ਜਿਵੇਂ ਕਾਲੀਆਂ ਕੀੜੀਆਂ ਆਪਣੇ ਘਰਾਂ ਦੇ ਵਿੱਚ ਨਿਕਲਦੀਆਂ ਨੇ, ਕਹਿੰਦੇ ਕਿ ਸ਼ੁਭ ਸੰਕੇਤ ਹੁੰਦੀਆਂ ਨੇ। ਕਿ ਹੈ ਨਾ ਬਜ਼ੁਰਗਾਂ ਦੇ ਦੱਸੇ ਹੋਏ ਨੇ। ਅਗਰ ਆਪਾਂ ਇਹਨਾਂ ਨੂੰ ਮੰਨ ਵੀ ਲਵਾਂਗੇ ਤਾਂ ਵੀ ਆਪਣਾ ਕੁਝ ਘਟਣ ਵਾਲਾ ਨਹੀਂ, ਅਗਰ ਨਹੀਂ ਮੰਨਾਂਗੇ ਤਾਂ ਵੀ ਕੁਝ ਨਹੀਂ ਹੈ ਨਾ। ਤੇ ਸਿਰਫ ਤੁਹਾਨੂੰ ਮਤਲਬ ਕੀ ਹੈ ਕਿ ਤੁਸੀਂ ਆਪਣੀ ਕੀਤੀ ਹੋਈ ਕਮਾਈ ਦੇ ਵਿੱਚੋਂ, ਜੇ ਆਪਾਂ ਕਹੀਏ ਦਸਵੰਧ ਕੱਢਦੇ, ਆਪਾਂ ਗਰੀਬ ਆ, ਲਾ ਲਓ ਵੀ ਆਪਣੇ ਘਰੇ ਦੋ ਟਾਈਮ ਦੀ ਰੋਟੀ ਹੈ ਨਾ ਮਸਾਂ ਪੱਕਦੀ ਆ, ਫਿਰ ਆਪਾਂ ਕਹਾਂਗੇ ਵੀ ਅਸੀਂ ਕਿੱਥੋਂ ਕਰੀਏ ਇਹ ਚੀਜ਼ ਨੂੰ। ਤਾਂ ਤੁਸੀਂ ਥੋੜੀ ਜਿਹੀ ਰੋਟੀ ਬਚਦੀ ਆ, ਥੋੜਾ ਘਣਾ ਤੁਹਾਡੇ ਘਰੇ ਆਟਾ ਹੁੰਦਾ ਹੈ ਨਾ, ਉਹਦੇ ਵਿੱਚੋਂ ਤੁਸੀਂ ਥੋੜਾ ਜਿਹਾ ਪਾਇਓ, ਤਾਂ ਤੁਹਾਡੀ ਗਰੀਬੀ ਕਿਵੇਂ ਚੱਕੀ ਜਾਂਦੀ ਹੈ ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਦੇਖੋ, ਇਹ ਮੈਂ ਛੋਟੀ ਛੋਟੀ ਚੀਜ਼ਾਂ ਜਿਹੜੀਆਂ ਕਰਦੀ ਆਂ ਨਾ, ਮੈਂ ਉਹੀ ਤੁਹਾਨੂੰ ਦੱਸ ਦਿੰਦੀ ਹੁੰਦੀ ਆ। ਤੁਸੀਂ ਯਕੀਨ ਨਹੀਂ ਮੰਨੋਗੇ ਨਾ, ਸਾਡੇ ਘਰ ਬਹੁਤ ਵੱਡਾ ਕੀੜਿਆਂ ਦਾ ਭੌਣ ਹੈਗਾ। ਇੱਕ ਦਿਨ ਨਾ ਮੇਰਾ ਮਨ ਬੜਾ ਦੁਖੀ ਹੋਇਆ, ਜਦੋਂ ਹੁਣ ਆਪਣੇ ਆਹ ਕਣਕਾਂ ਆਈਆਂ ਨੇ ਨਾ, ਆਪਣੇ ਪਿੰਡਾਂ ਵਾਲੇ ਨੇ ਜਿਹੜੇ, ਉਹਨਾਂ ਨੂੰ ਪਤਾ ਵੀ ਆਪਾਂ ਜਦੋਂ ਕਣਕ ਸਾਰੇ ਘਰੇ ਲਿਆਉਣੇ ਤਾਂ ਕਿੰਨਾ ਨਾ ਉਹ ਹੋ ਜਾਂਦਾ। ਤੇ ਮੇਰੇ ਮਨ ਦੇ ਵਿੱਚ ਬੜਾ ਆਇਆ ਸੀ ਨਾ, ਕੀੜੀਆਂ, ਬਲਕਿ ਕਣਕ ਸੁੱਕਣੀ ਪਈ ਸੀ, ਉਹ ਲਿਆਂਦੀ ਸੱਚ ਖੇਤ ਚੋਂ, ਤੇ ਅਸੀਂ ਨਾ ਸ਼ਹਿਰ ਜਾਣਾ ਸੀਗਾ। ਤੇ ਅਸੀਂ ਜਦੋਂ ਆਏ ਨਾ, ਮੇਰੇ ਆਉਂਦੇ ਨੂੰ ਬਹੁਤ ਜ਼ਿਆਦਾ ਕੀੜੇ ਨਾ ਹੋਏ ਪਏ, ਗੱਡੀ ਨੀਚੇ ਵੀ ਆ ਗਏ ਕੁਛ ਨਾ। ਮਨ ਦੇ ਵਿੱਚ ਬੜਾ ਮੇਰੇ ਬੈਰਾਗ ਜਿਹਾ ਆਇਆ ਵੀ ਕਿੱਦਾਂ ਵੀ ਹੈ ਨਾ ਬਹੁਤ ਹੋਇਆ। ਮੈਂ ਨਾ ਉੱਥੇ ਖੜ ਕੇ ਬਸ ਮੇਰੇ ਮਨ ਦੇ ਵਿੱਚ ਇੰਨੀ ਉਦਾਸ ਹੋਇਆ ਕਿ ਵਾਹਿਗੁਰੂ ਜੀ, ਵੀ ਤੁਸੀਂ ਜਾਂ ਤਾਂ ਇਹਨਾਂ ਨੂੰ ਹਨਾ ਇੱਥੋਂ ਲੈ ਜਾਓ, ਵੀ ਸਾਡੇ ਘਰੇ ਇਹ ਨੁਕਸਾਨ ਵੀ ਹੁੰਦਾ ਤੇ ਸਾਡੇ ਘਰੇ ਹਨਾ ਪਾਪ ਵੀ ਹੁੰਦਾ, ਵੀ ਇਹ ਪਾਪ ਦਾ ਫਲ ਸਾਨੂੰ ਦੇਖੋ ਮਿਲੂਗੀ ਮਿਲੂਗਾ, ਕਿਉਂਕਿ ਇਹ ਅਚਨਚੇਤ ਪਾਪ ਹੈਗਾ। ਆਪਾਂ ਕੋਈ ਜਾਣਬੁੱਝ ਕੇ ਉਹਨਾਂ ਨੂੰ ਨਹੀਂ ਮਾਰ ਰਹੇ, ਪਰ ਪੈਰਾਂ ਦੇ ਨੀਚੇ ਆ ਕੇ ਉਹ ਮਰ ਰਹੇ ਸੀਗੇ ਹਨਾ। ਸਾਡੇ ਨਾ ਉਸ ਦਿਨ ਤੋਂ ਅੱਜ ਮੈਨੂੰ ਲੱਗਦਾ ਇੱਕ ਮਹੀਨਾ ਹੋ ਗਿਆ, ਉਹ ਕੀੜੇ ਨਾ ਬਸ ਉੱਥੇ ਹੀ ਨਿਕਲਦੇ ਆਪਣੀ ਖੁੱਡ ਦੇ ਲਵੇ ਆ, ਥੋੜੇ ਘਾਣੇ ਨਿਕਲੇ ਆਉਂਦੇ ਆ। ਤੇ ਮੈਂ ਉੱਥੇ, ਮੈਂ ਇੱਕ ਪਾਪਾ ਨਾਲ ਅਸੀਂ ਉਹਨਾਂ ਨੂੰ ਦਾਣੇ ਵਗੈਰਾ ਪਾ ਕੇ ਜ਼ਰੂਰ ਆਉਣੇ ਆ। ਨਾਲੇ ਤਾਂ ਸਾਡੇ ਗਾਲਾਂ ਵੀ ਪੈਂਦੀਆਂ ਨੇ ਕਈ ਵਾਰੀ ਵੀ ਤੁਸੀਂ ਆਪ ਹੀ ਤੇ ਇਹਨਾਂ ਨੂੰ ਛੱਡ ਸਕਦੇ ਹੋ, ਵੀ ਆਪ ਹੀ ਫਿਰ ਤੁਸੀਂ ਉਹ ਕਰਦੇ ਹੋ ਨਾ। ਵੀ ਯਕੀਨ ਮੰਨਿਓ, ਇਹ ਕੋਈ ਕਹੀ ਕਹਾਈ ਕਹਾਵਤ ਨਹੀਂ ਹੈਗੀ, ਸਾਡੇ ਉਹ ਕੀੜੇ ਨਾ ਮੇਨ ਗੇਟ ਤੋਂ ਇੱਧਰ ਨੂੰ ਬਿਲਕੁਲ ਵੀ ਨਹੀਂ ਆਏ ਉਸ ਤੋਂ ਬਾਅਦ।
ਹੈਗੇ ਉੱਥੇ ਹੀ ਨੇ, ਇਹ ਨਹੀਂ ਹੈਗਾ ਵੀ ਕਿਤੇ ਚਲੇ ਗਏ। ਵੀ ਮੈਂ ਨਾ ਆਪਦੇ ਆਪ ਨੂੰ ਵੀ ਬੜਾ ਉਹ ਕਰਿਆ ਵੀ ਗੱਲ ਕੀ ਹੋ ਗਈ, ਵੀ ਵਾਹਿਗੁਰੂ ਜੀ, ਜੇ ਮੈਂ ਉਦਣ ਤੁਹਾਡੇ ਤੋਂ ਕੁਝ ਹੋਰ ਮੰਗ ਲੈਂਦੀ ਤਾਂ ਤੁਸੀਂ ਮੇਰਾ ਉਹ ਵੀ ਪੂਰਾ ਕਰ ਦੇਣਾ ਸੀ। ਤੇ ਬਸ ਇਹੀ ਗੱਲ ਹੈਗੀ ਕਿ ਜਿੱਦਣ ਤੁਹਾਡੇ ਸੱਚੇ ਮਨ ਚੋਂ, ਦਿਲ ਚੋਂ ਅਰਦਾਸ ਨਿਕਲ ਗਈ ਨਾ, ਤੁਹਾਡੇ ਘਰ ਦਾ ਕਲੇਸ਼, ਤੁਹਾਡੇ ਘਰ ਦੀ ਗਰੀਬੀ, ਤੁਹਾਡੇ ਘਰ ਦਾ ਨਸ਼ਾ ਉਸੇ ਦਿਨ ਹੀ ਚਲਿਆ ਜਾਣਾ ਹੈ। ਇਹ ਯਕੀਨ ਮੰਨ ਕੇ ਕਰਿਓ, ਵਾਹਿਗੁਰੂ ਜੀ ਕਿਤੇ ਨਹੀਂ ਗਏ, ਵਾਹਿਗੁਰੂ ਜੀ ਇੱਥੇ ਹੀ ਨੇ। ਤਾਂ ਅੱਜ ਤੋਂ ਹੀ ਇਹ ਕੰਮ ਸਟਾਰਟ ਕਰੋ, ਤਾਂ ਫਿਰ ਦੇਖਿਓ ਤੁਹਾਡੇ ਘਰ ਦੇ ਵਿੱਚ ਕਿਵੇਂ ਬਰਕਤਾਂ ਆਉਂਦੀਆਂ ਨੇ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਆਪਣਾ ਦੂਸਰਾ channel Kiran cooking and stitching, ਉਹਨੂੰ ਵੀ ਸਬਸਕ੍ਰਾਈਬ ਕਰ ਲਓ, ਕਿਉਂਕਿ ਉਹ ਤੇ ਆਪਾਂ ਤੁਹਾਨੂੰ ਵਧੀਆ ਵਧੀਆ ਡਿਸ਼ਾਂ ਵੀ ਬਣਾ ਕੇ ਖਵਾਵਾਂਗੇ, ਜਿਨ੍ਹਾਂ ਨਾਲ ਤੁਸੀਂ ਹੈਲਦੀ ਰਹੋ। ਤਾਂ ਸਤਿ ਸ੍ਰੀ ਅਕਾਲ।